ਸਤਿ ਸ੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਬਾਈ ਤੁਪਕਾ ਸਿੰਚਾਈ ਨਾਲ ਲਾਏ ਹੋਏ ਗੰਢੇ। ਇਹ ਥੱਲਿਓਂ ਉਹ ਆਈ ਜਾਂਦਾ ਰਹਿੰਦੇ ਨੇ ਉਨੀ ਕੁ ਗੱਲ ਜਿੰਨੀ ਕੁ ਲੋੜ ਆ ਇਹਨੂੰ। ਬਾਕੀ ਮੇਰੇ ਹਿਸਾਬ 'ਚ ਯਾਰ ਪਾਣੀ ਜ਼ਿਆਦਾ ਹੁੰਦਾ ਹੋਊ ਗੰਢੇ ਚਾਹ ਤੇ, ਇੱਥੋਂ ਲੀਕ ਹੋਇਆ ਹੋਇਆ ਪਾਣੀ ਇਹਦਾ ਇਹਦੇ ਵਿੱਚ ਆਇਆ ਪਿਆ ਹਨਾ।
ਦੋਨੇ ਚੀਜ਼ ਹੀ ਮਤਲਬ ਤੋਕਾ
ਤੁਪਕੇ ਸਿੰਚਾਈ ਵਾਲੇ ਜ਼ਿਆਦੇ ਬਾਸ ਆ ਕੁੱਲ ਮਿਲਾ ਕੇ।
ਤੇ ਉਹ ਸਾਵਾ ਠੀਕ
ਹੈਂ ਉਧਰ ਨੂੰ ਜ਼ਿਆਦੇ ਚੰਗੇ ਆ ਯਾਰ ਹਨਾ, ਉਹ ਬੀ ਕੋਈ ਹੋਰ ਲੱਗਦਾ।
ਡਿਊਟੀ ਦਾ ਕਿਸਮ ਹੈ।
ਆਹ ਕਿਸਮ ਇਹਨਾਂ ਦੋ ਹੀ ਲਾਈਆਂ ਹੋਈਆਂ ਸਲੇਟਾਂ ਆਈਆਂ।
ਇਹ ਆ ਵੀ ਆ
ਆਹ
ਆ ਵੀ ਤੁਪਕੇ ਨਾਲ ਹੀ ਆ।
ਪੂਰਾ ਵਧੀਆ ਗੰਢਾ ਉੱਤੇ ਉੱਤੇ ਲਾਇਆ ਹੋਇਆ ਨਾਲੇ ਹਨਾ।
ਆਹ ਊਂ ਪਾਣੀ ਲਾ ਕੇ ਕਰੇ ਹੋਇਆ,
ਇਹ ਨਦੀਨ ਇਹ ਚ ਵੀ ਨਹੀਂ ਹੋਇਆ ਯਾਰ, ਕਿਉਂ ਉਹ ਸਟੰਪ ਛਿੜਕਦੀ ਹੂੰ।
ਨਾ
ਸਟੰਪ ਹੀ ਵਾਰੀ ਹੋਣੀ ਆ, ਰਵਾਇਤੀ ਢੰਗ ਨਾਲ ਲਾਏ ਹੋਏ ਆ ਇਹ, ਜਿਵੇਂ ਆਪਾਂ ਲਾਉਣੇ ਹੁੰਦੇ ਆ।
ਮਾਰਾ ਤਾਂ ਹੋਣਾ ਦਵਾਈ ਤਾਂ।
ਉਹ ਉੱਥੋਂ ਤੱਕ ਇਹ ਵੀ ਚੰਗੇ ਆ ਯਾਰ, ਇਹ ਬੀਜ ਦਾ ਫਰਕ ਹੀ ਆ ਕੋਈ ਬਿੱਟੂ। ਆਹ ਇੱਥੋਂ ਤੱਕ ਤਾਂ ਇਹ ਵੀ ਚੰਗੇ ਆ, ਥੋੜੇ ਬੈੱਡ ਜ਼ਿਆਦੇ ਚੌੜੇ ਕਰੇ ਪਏ ਆ ਤਾਂ ਚੱਕਰ ਵੀ ਹੈਗਾ ਯਾਰ, ਫਰਕ ਪੈਂਦਾ ਯਾਰ।
ਇਧਰ ਕੱਦੂ ਦੇਖ ਲੈ,
ਇੱਧਰ ਕੱਦੂ ਲਾਏ ਪਏ ਆ ਓਏ। ਆ ਜਾਓ ਬਾਈ ਤੁਹਾਨੂੰ ਇੱਧਰ ਕੱਦੂ ਵੀ ਦਿਖਾਉਣੇ ਆ। ਗਵਾਰਾ ਗਵਾਰਾ ਤਾਂ ਹਜੇ ਹਰੇ ਨਹੀਂ ਹੋਇਆ। ਉਹ ਚੌਲੇ ਲਾਏ ਪਏ ਆ।
ਇਧਰ ਟਿੰਡਾ ਹੈਗਾ
ਟਿੰਡੋ ਹੋ ਗਈ ਹਰੀ
ਤਰਬੂਜ
ਟਿੰਡੋ। ਸਾਰੀ ਸਬਜ਼ੀ ਦਿਖਾਉਣਾ ਯੂਨੀਵਰਸਿਟੀ ਦੀ, ਹਰੀ ਤਾਂ ਹੋ ਗਈ।
ਬਈ ਕਾਮਯਾਬ ਸਾਰੇ।
ਲਿਫਾਫੇ ਨਾਲ ਹੀ ਕਾਮਯਾਬ ਆ ਜਿਹੜੀ। ਤਰਬੂਜ, ਖਰਬੂਜਾ, ਪਾਣਾ ਮੋਥਰਾ ਜਿਹਾ ਬੜੀ ਚੰਦਰੀ ਚੀਜ਼ ਆ, ਦੇਖ ਕਾਗਜ਼ ਵੀ ਵੀ ਨਿਕਲ ਗਿਆ ਮੇਰਾ। ਆਹ ਹੂੰ ਖਰਬੂਜਾ ਆ ਗਿਆ ਹਨਾ। ਬੰਗਾ ਬੰਗਾ ਕੀ ਚੀਜ਼ ਹੋਈ ਯਾਰ? ਹਲਵਾ ਕੱਦੂ।
ਕਿੰਨੇ ਹੋ ਗਿਆ?
ਸਾਰੀ ਯੂਨੀਵਰਸਿਟੀ ਦੀ ਸਬਜ਼ੀ ਲਾਈ ਹੋਈ ਯਾਰ।
ਜਾਲ ਲਾਇਆ ਵਾ।
ਹਾਂ ਓਏ, ਬੱਲਾਂ ਚੜਾਉਣ ਨੂੰ ਜਾਲ ਲਾਇਆ ਹੋਇਆ।
ਹਾਂ, ਆਦੇ ਓਏ ਸਿੰਪਲ ਕੰਮ ਹੀ ਆ, ਬਾਂਸ ਲਾ ਆਦੇ ਬਾਂਸ ਲਾ ਕੇ ਬਸ ਇਹ ਚ ਕੀ ਲੱਗਦਾ ਯਾਰ, ਆਹ ਧਾਗੇ ਜੇ ਬੰਨੇ ਵੇ ਪੱਕੇ ਲੱਗਦਾ ਗੱਲ ਦਾ ਕੁਝ ਵੀ ਨਹੀਂ।
ਹੂੰ ਹਾਂ ਹਾਂ
ਇੱਧਰ ਲਾ ਦੇਖ ਲਾ ਦੇ,
ਇਦੋਂ ਬਾਅਦ ਚ ਆਏ ਇਧਰੋਂ ਆਪਾਂ ਮੁੜਦੇ ਹੋਏ ਦਿਖਾਵਾਂਗੇ, ਇੱਧਰੋਂ ਦਿਖਾਉਣਾ ਪਹਿਲਾਂ ਕੀ ਆ ਕੱਦੂ।
ਉਧਰ ਨੰਗਾ ਹੀ ਨਾ
ਨਾ ਮੁੜ ਆਵਾਂਗੇ ਵਾਪਸ ਫਿਰ।
ਮੁੱਕੀ ਹੈ ਨਾ।
ਤੋਰੀ ਓਏ, ਆਹ ਦੇਖ ਬਿੱਟੂ ਐਂ ਕਰਨ ਵਾਲਾ ਓਏ। ਕਰੇਲਾ ਦੇਖ, ਕਰੇਲਾ ਦਾ ਪਾਸ ਹੀ ਐ ਹੋਊ ਯਾਰ। ਆਹ ਲਿਫਾਫਾ ਜਿਹਾ ਲਿਆਵੇ ਯਾਰ, ਕੱਢ ਕੱਢ ਮੋਰੀਆਂ ਹਨਾ ਲਾਈ ਜਾਵੇ।
ਹਾਂ ਕਰੇਲਾ
ਟਮਾਟਰ ਹਨਾ ਤਾਂ ਆ ਵੀ ਟਮਾਟਰ ਹੀ ਆ, ਸਾਰਾ ਟਮਾਟਰ ਹੀ ਆ ਨਾ।
ਟਮਾਟਰ
ਬਹੁਤ ਕਿਸਮਾਂ ਕਿਸਮਾਂ ਦੇਖ ਓਏ, ਝਾੜ ਦੇਖ ਕਿੰਨਾ ਇਹਦਾ।
ਫਲ ਬਹੁਤ ਚੱਟਿਆ ਫਲ। ਪੰਜਾਬ ਕੇਸਰ ਚੈਰੀ ਇਹ ਚਾਰ ਸੌ ਨੌ ਕੁਇੰਟਲ ਝਾੜ ਹੈ ਕਿੱਲੇ ਦਾ।
ਪੰਜਾਬ ਰੈੱਡ ਚੇਰੀ ਹੈਂ ਚਾਰ ਸੌ ਕੁਆਂਟਲ ਪਾਉਣਾ, ਵੀਹ ਰੁਪਏ ਕਿੱਲੋ ਵਿਕੀ ਗਿਆ, ਫਿਰ ਵੀ ਦੇਖ ਲਾ ਕਿੰਨੇ ਪੈਸਿਆਂ ਦਾ ਹੋ ਜੂ।
ਕਹਿੰਦਾ ਕਹਿੰਦਾ।
ਆਹ ਯੂਨੀਵਰਸਿਟੀ ਦੇ ਗੰਢੇ ਆ ਗਏ। ਆਹ ਆ ਗਈ ਉਹ ਗੰਢੇ ਦੀ ਤੁਹਾਡੀ ਵੈਰਾਈਟੀ। ਹੂੰ ਘਰ ਦੀ ਬਗੀਚੀ ਆ ਗਈ ਇਹਦੇ ਕੋਲ।
ਇਹ ਤਾਂ ਥੋੜਾ ਸਮਾਨ ਤਿਆਰ ਕਰਨਾ ਜਾਣਾ।
ਹੂੰ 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 ਆਹ ਦੇ ਮਾਡਲ ਜਿਹਾ ਤਿਆਰ ਕਰਿਆ ਹੋਇਆ ਨਿੱਕਾ ਜਿਹਾ ਇਹ। ਉਹ ਤਾਂ ਲੱਗੀ ਜਾਂਦੇ ਆ ਓਏ।
ਗੱਲ ਹੁੰਦੀ ਆ, ਮੈਂ ਇੱਕ ਗੱਲ ਕਰਕੇ ਆਦਾ ਥੋੜਾ ਜਿਹਾ ਸੋਹਣਾ ਮਿਰਚ ਇਹ ਆਪਾਂ
ਹੂੰ
ਚੱਪਣ ਕੱਦੂ,
ਲਾਉਂਦੇ ਨਹੀਂ ਜ਼ਿਆਦਾ ਰੱਖੇ ਨਾ ਹੈ ਤੇ ਨਾਲੇ ਸਮਾਨ ਲਾਇਆ ਵਾ।
ਹਾਂ,
ਲਸਣ ਆ ਗਈ ਇੱਧਰ,
ਕੰਧਾਂ ਦੇ ਵਾਂਗੂ ਬਾਂਹ ਲੜਕੀ ਮਲਚਿੰਗ ਨਾਲ ਵੀ ਬੀਜ ਸਕਦੇ ਨੇ ਮਲਚਿੰਗ ਨਾਲ।
ਪਿਆਜ਼। ਮਲਚਿੰਗ ਨਾਲ ਸਾਡੀ ਲਾਈ ਹੋਈ ਹੈਗੀ।
ਲਸਣ
ਹਾਂ, ਮਲਚਿੰਗ ਵਾਲੀ ਆਪਣੇ ਖੇਤ ਐਤਕੀ
ਮੈਂ ਬੈੱਡ ਬਣਾ ਕੇ ਲਾਈ ਹੈ ਕਿ ਥੱਲੇ
ਨਾ ਥੱਲੀ ਲਾਈ ਆ, ਬੈੱਡ ਤੇ ਬਾਲੀ ਪਾਸ ਆ।
ਚੀਜ਼ ਯਾਰ ਬੈੱਡ ਤੇ ਪਾਸ ਹੁੰਦਾ ਸਿੰਪਲ ਹੀ ਚਾਹੀਦਾ
ਹੂੰ ਕੋਈ ਵੀ ਸਬਜ਼ੀ ਯਾਰ ਸੇਗਲ ਚ ਹੀ ਪਾਸ ਆ ਗਈ। ਗੰਢੇ ਆ ਗਏ ਜੀ। ਆ ਵੈਰਾਈਟੀ ਆ ਗਈ ਡੋਡੀ ਆਹ ਵੀਡੀਓ ਪੌਜ਼ ਕਰਕੇ ਦੇਖ ਲਿਓ। ਮਿਰਚ, ਸ਼ਿਮਲਾ ਮਿਰਚ ਆ ਗਈ, ਪੂਰੀ ਫਲ ਤੇ ਤਿਆਰ ਹੋਈ ਖੜੀ ਆ ਉਹ ਸ਼ਿਮਲਾ ਮਿਰਚ ਤਾਂ। ਸੈਂਪਲ ਮਿਰਚ, ਆਹ ਮਿਰਚ ਨੇ ਫਲ ਦੇਖੋ ਕਿੰਨਾ ਚੱਕਿਆ। ਸੀ ਐਚ ਬਵੰਜਾ, ਸੀ ਐਚ ਸਤਾਈ, ਛਿਆਨਵੇਂ ਕੁਆਟਲ, ਇੱਕ ਸੌ ਦੋ ਕੁਆਟਲ। ਬੈਂਗਣ ਪੀ ਬੀ ਐਚ ਤਿੰਨ। ਚੱਪਣ ਕੱਦੂ ਆ ਗਏ ਬਾਈ ਓਏ। ਧਨੀਆ ਪੰਜਾਬ ਖੁਸ਼ਬੂ। ਧਨੀਆ ਇੰਨਾ ਹੋ ਜਾਂਦਾ ਯਾਰ ਕਿੱਲੇ ਚੋਂ, ਇੱਕ ਸੌ ਚੁਰਾਸੀ ਕੁਆਟਲ
ਕਹਿੰਦਾ
ਹੋ ਜਾਂਦਾ।
ਹਾਂ ਹਾਂ।
ਹੁੰਦਾ ਤਾਂ ਹੌਲਾ ਹੀ ਆ ਯਾਰ, ਇੰਨਾ ਤਾਂ ਨਹੀਂ ਨਿਕਲਣਾ। ਭਿੰਡੀ ਲਾਹੀ ਹੋਈ ਆ। ਇੱਕ ਬਿੱਟੂ ਹੋਰ ਵੀ ਚੱਕਰ ਆ ਬਾਈ, ਇੱਥੇ ਪੈਂਦਾ ਵੀ ਕੱਸੀ ਦਾ ਪਾਣੀ ਆ, ਬੜਾ ਫਰਕ ਆ ਕੱਸੀ ਦੇ ਪਾਣੀ ਦਾ ਵੀ।
ਚੱਲ ਨਹੀਂ ਨਹੀਂ ਤਾਂ ਬਾਹਲਾ ਨਹੀਂ ਤਾਂ ਸੱਠ ਸੱਤਰ ਪੈਸੇ ਤਾਂ ਹੋਊਗਾ, ਕੁਛ ਤਾਂ ਹੋਊਗਾ ਹੀ।
ਹੂੰ
ਵਿਧੀ ਤਾਂ ਵਿਧੀ ਹੈ ਇੱਕ ਫਿਰ ਵੀ ਯਾਰ।
ਹਾਂ, ਵਿਧੀ ਤਾਂ ਖੈਰ ਹੈਗੀ ਆ। ਆ ਇਹਨਾਂ ਦੇ ਗੇਤੇ ਲਾਏ ਹੋਣਗੇ, ਦੇਖੀ ਲਿਫਾਫਾ ਹੁਣੀ ਲਾਇਆ ਇੱਕ ਦੇ ਦਿਨ ਚ ਓਏ।
ਕੱਸੀ ਦਾ ਤਾਂ ਜੇ ਇੰਨਾ ਛਿੜਕਣਾ ਤਾਂ ਉੱਥੇ ਭਰ ਲਿਆ ਕਰੇ ਭਾਵੇਂ ਦਾ।
ਹੂੰ ਹੋਰ ਜਾਣਕਾਰੀ ਲਈ ਵੀਡੀਓ ਦੇਖਣ ਲਈ ਚੈਨਲ ਫੋਲੋ ਕਰੋ ਜੀ। ਧੰਨਵਾਦ।